ਨਾਂ ਵੀਰ ਜੀ ਮੇਰਾ ਜਰਮਨਜੀਤ ਸਿੰਘ, ਸਾਨੂੰ ਬੂਟਾ ਸਿੰਘ, ਪਿੰਡ ਬਲੇਹਰ। ਇਹ ਵੀਰ ਜੀ ਜ਼ਮੀਨ ਖਰੀਦੀ ਸੀ ਦੋ ਹਜ਼ਾਰ ਨੌਂ ਦੀ, ਰਜਿਸਟਰੀਆਂ ਸਾਰੀਆਂ ਮੇਰੇ ਕੋਲ ਆ। ਇਹ ਪਿਛਲੇ ਸਮੇਂ ਤੋਂ ਕੁਝ ਕਾਰਨਾਂ ਕਾਰਨ ਕਣਕ ਸੜ ਤੋਂ ਝੋਨਾ ਨਹੀਂ ਬੀਜਿਆ ਗਿਆ, ਨਾ ਕਣਕ ਬੀਜੀ ਗਈ। ਹੁਣ ਪੈਲੀ ਅਸੀਂ ਵਾਹੁਣ ਗਏ ਆ ਤੇ ਇਹ ਬੰਦੇ ਸਾਡੇ ਗਲ ਪੈ ਗਏ ਆ। ਸਰਜੀਤ ਸਿੰਘ ਭੁੱਲਾ, ਚਿੰਤਾ ਸਿੰਘ, ਇਹ ਸਾਰੇ ਪਰਿਵਾਰ ਨਾਲ ਲੈ ਗਏ ਆਪਦਾ। ਹੋਰ ਵੀ ਜਿੰਨਾ ਇਹਨਾਂ ਦਾ ਉੱਥੇ ਵਿਹੜਾ ਸੀ, ਪਿੰਡ ਦੀ ਫਿਰਨੀ ਦੇ ਨਾਲ ਲੱਗਦੀ ਜ਼ਮੀਨ ਆ, ਤੇ ਇਹਨਾਂ ਨੇ ਉਹ ਸਾਨੂੰ ਉੱਥੇ ਬੰਦੇ ਸਾਡੇ ਨੂੰ ਸੱਟਾਂ ਲਾਤੀਆਂ। ਅਜੇਪਾਲ ਸਿੰਘ ਨੂੰ ਉਹ ਇੱਥੇ ਆਪਣਾ ਦਾਖਲ ਆ ਸੁਰ ਸਿੰਘ ਹਸਪਤਾਲ। ਤੇ ਬੰਬੀ ਵੀਰ ਜੀ ਇਹਨਾਂ ਨੇ ਜਿਹੜੀ ਉਹ ਤੋੜਤੀ ਹੈ ਮੋਟਰ, ਜਿਹੜੀ ਤੇ ਸਾਡੀ ਮੋਟਰ ਸੀ ਉਹ ਵੀ ਤੋੜਤੀ ਸਾਰੀ। ਉਹਦੇ ਵਿੱਚ ਜੋ ਸਮਾਨ ਸੀ, ਤਾਰ ਸੀ, ਇੱਕ ਮੋਟਰ ਸੀ ਉਹਦੇ ਵਿੱਚ, ਇੱਕ ਪਾਈਪ ਸੀ ਦੋ ਵੀਹ ਵੀਹ ਫੁੱਟ ਦੇ, ਉਹ ਵੀ ਲੈ ਕੇ ਕੱਢ ਕੇ, ਬੂਹਾ ਵੀ ਭੰਨਤਾ ਵਾ। ਪੈਲੀ ਵੀ ਨਹੀਂ ਗੀ ਸਾਰੀ ਵਗਣ ਦਿੱਤੀ, ਪੈਲੀ ਵਿੱਚੇ ਰਹਿ ਗਈ ਵਗਣ ਵਾਲੀ। ਉਹ ਫੋਟੋ ਆਪਾਂ ਤੁਸੀਂ ਵੇਖ ਲੈਣੀ, ਕਰ ਲੈਣੀ। ਤੇ
ਇਹ ਕੁੱਲ ਕਿੰਨੀ ਜ਼ਮੀਨ ਆ?
ਇਹ ਵੀਰ ਜੀ ਤਿੰਨ ਕਿੱਲੇ ਤੋਂ ਉੱਪਰ ਹੀ ਹੋਊਗੀ, ਕੋਈ ਘੱਟ ਨਹੀਂ ਗੀ, ਤਿੰਨਾਂ ਕਿੱਲਿਆਂ ਦੇ ਗੇੜ ਗੇੜ ਜ਼ਮੀਨ ਹੈ।
ਇਹ ਜਿਹੜੇ ਬੰਦੇ ਅਹ, ਤੁਹਾਨੂੰ ਜ਼ਮੀਨ ਨਹੀਂ ਵਾਹੁਣ ਦਿੰਦੇ, ਉਹਨਾਂ ਕੋਲ ਵੀ ਕੋਈ ਕਾਗਜ਼ ਪੱਤਰ ਹੈ ਜਾਂ ਕੀ ਕਰਨਾ?
ਉਹਨਾਂ ਕੋਲ ਵੀਰ ਜੀ ਕੋਈ ਕਾਗਜ਼ ਨਹੀਂ। ਅਸੀਂ ਸਾਡੇ ਕੋਲ ਸਾਰੀਆਂ ਰਜਿਸਟਰੀਆਂ, ਇੰਤਕਾਲ ਸਾਡੇ ਦੋਵਾਂ ਭਰਾਵਾਂ ਨਾਲ ਵਾ, ਜਰਮਨਜੀਤ ਸਿੰਘ ਤੇ ਅਜੇਪਾਲ ਸਿੰਘ ਮੇਰੇ ਛੋਟੇ ਭਰਾ ਨਾਲ, ਦੋਵਾਂ ਭਰਾਵਾਂ ਨਾਲ ਸਾਡੇ ਨਾਲ ਇੰਤਕਾਲ ਆ। ਪੈਲੀ ਸਾਡੇ ਕੋਲ ਰਜਿਸਟਰੀਆਂ ਵਾ ਸਾਰੀਆਂ ਟੋਟਲੀ। ਜਿੰਨਾ ਇਹ ਜੀ ਕੋਈ ਹੋਣਗੀਆਂ ਦੋ ਹਜ਼ਾਰ ਨੌਂ ਦੇ ਵਿੱਚ ਕਰਾਈਆਂ ਰਜਿਸਟਰੀਆਂ।
ਕਿੰਨਾ ਸਮਾਂ ਪਹਿਲਾਂ ਦੀ ਰਜਿਸਟਰੀ ਹੈ?
ਹਾਂਜੀ, ਦੋ ਹਜ਼ਾਰ ਨੌਂ ਦਸ ਦੇ ਵਿੱਚ ਵਿੱਚ ਉਹਨਾਂ ਦਾ ਹੀ ਕਬਜ਼ਾ ਵੀ ਜੀ ਸਾਡਾ ਹੈ।
ਉਦੋਂ ਦਾ ਕਬਜ਼ਾ ਵੀ ਤੁਹਾਡਾ? ਹੂੰ।
ਹਾਂਜੀ।
ਹੁਣ ਕੱਲ੍ਹ ਕਿੰਨੇ ਕੁ ਬੰਦੇ ਜਿਹੜੇ ਪਏ ਤੁਹਾਨੂੰ ਤੇ ਕਿੰਨੇ ਕੁ ਸੱਟਾਂ ਕਿਸ ਤਰੀਕੇ ਨਾਲ ਲਾਈਆਂ, ਕੀ ਹਥਿਆਰ ਦੇ ਨਾਲ?
ਇਹਨਾਂ ਕੋਲ ਵੀਰ ਜੀ ਦਾਤਰ, ਕਿਰਪਾਨਾਂ ਇਹਨਾਂ ਦੇ ਕੋਲ ਹੀ, ਸੋਟੇ, ਤੇ ਬਾਕੀ ਇਹ ਮੁੰਡੇ ਕੋਈ ਇਹਨਾਂ ਦੇ ਹੋਣਗੇ ਵੀਹ ਪੱਚੀ ਬੰਦੇ ਹੀ ਇਹ, ਨਾਲ ਪੰਜ ਸੱਤ ਅੱਠ ਦਸ ਵੀਹ ਜਨਾਨੀਆਂ ਸੀ, ਜਿੰਨੀਆਂ ਵੀ ਇਹਨਾਂ ਦੇ ਘਰ ਦੀਆਂ ਜਨਾਨੀਆਂ ਸੀ ਉਹ ਵੀ ਸਾਰੀਆਂ ਨਾਲ ਸੀ। ਇਹਨਾਂ ਸਾਡੇ ਤੇ ਹਮਲਾ ਕੀਤਾ, ਅਸੀਂ ਉੱਥੋਂ ਮੁੜ ਕੇ ਆਪਦੀ ਜਾਨ ਬਚਾ ਕੇ ਭੱਜੇ ਆ। ਤੇ ਇਹਨਾਂ ਨੇ ਇੱਕ ਬੰਬੀ ਸਾਡੀ ਭੰਨ ਘੱਤੀ ਆ, ਅਜੇਪਾਲ ਦੇ ਸੱਟ ਲਾਤੀ, ਦਾਤਰ ਮਾਰਿਆ ਉਹਦੇ।
ਤੁਸੀਂ ਕਿੰਨੇ ਕੁ ਬੰਦੇ ਸੀ ਉੱਥੇ?
ਅਸੀਂ ਤਿੰਨ ਕੁ ਜਾਣੇ ਆ ਵੀਰ ਜੀ, ਤਿੰਨ ਜਾਂ ਚਾਰ ਜਣੇ, ਤਿੰਨੇ ਜਣੇ ਤਿੰਨੇ ਜਣੇ। ਹਾਂਜੀ, ਡਰਾਈਵਰ ਸੀ ਟਰੈਕਟਰ ਦੋ ਹੀ, ਇੱਕ ਡਰਾਈਵਰ ਸੀ ਟਰੈਕਟਰ ਉੱਤੇ ਤੇ ਇੱਕ ਮੇਰੇ ਇੱਕ ਦੂਜੇ ਟਰੈਕਟਰ ਤੇ।
ਇਸ ਸੰਬੰਧੀ ਕੋਈ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਪੁਲਿਸ ਸ਼ਿਕਾਇਤ ਵੀਰ ਜੀ ਕੀਤੀ ਆ, ਚੌਂਕੀ ਇੰਚਾਰਜ ਨੂੰ ਉੱਥੇ ਅਸੀਂ ਦਿੱਤਾ ਵਾ ਆਪਦੀ ਜੋ ਵੀ ਹੈਗਾ ਵੀ ਬੰਬੀ ਦਾ ਨੁਕਸਾਨ ਨਾ ਕੀਤਾ, ਜੋ ਸਾਡਾ ਸਮਾਨ ਕੱਢ ਖੜਿਆ ਉੱਥੇ ਹੀ ਸਾਰਾ ਕੁਝ ਲਿਖਾ ਕੇ ਆਏ ਹਾਂ। ਹਾਂਜੀ,
ਹੁਣ ਤੁਸੀਂ ਕੀ ਮੰਗ ਕਰਦੇ ਜੀ ਸਰਕਾਰ ਕੋਲ ਜਾਂ ਪੁਲਿਸ?
ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਸਾਡੀ ਆਪਣੀ ਨੰਬਰੀ ਜ਼ਮੀਨ ਆ, ਸਾਨੂੰ ਇਹ ਬੰਦੇ ਵਾਹੁਣ ਨਹੀਂ ਦੇ ਰਹੇ, ਗੁੰਡਾਗਰਦੀ ਸਾਡੇ ਨਾਲ ਕਰਨ ਡਏ ਬਹੁਤ ਜ਼ਿਆਦਾ। ਨਾ ਸਾਨੂੰ ਇਹ ਪਿੰਡ ਜਾਣ ਦਿੰਦੇ ਆ, ਬਹੁਤ ਜ਼ਿਆਦਾ ਸਾਨੂੰ ਤੰਗ ਕੀਤਾ ਨਾ, ਰਾਹ ਗਲੀ ਸਾਨੂੰ ਪਿੰਡੋਂ ਘਰੋਂ ਨਹੀਂ ਨਿਕਲਣ ਦਿੰਦੇ। ਤੇ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਲਵਾਇਆ ਦਵਾਇਆ ਜਾਵੇ। ਸਾਡੀ ਜ਼ਮੀਨ ਆਪਣੀ ਆ, ਇਹਨਾਂ ਦਾ ਇੱਕ ਮਰਲਾ ਵੀ ਥਾਂ ਨਹੀਂ ਇਹਦੇ ਵਿੱਚ ਹੈਗਾ। ਸਾਨੂੰ ਕੋਈ ਕਾਗਜ਼ ਵਿਖਾਉਣ ਵੀ ਇਹਨਾਂ ਦਾ ਕੋਈ ਹੈਗਾ ਤੇ ਸਾਡੇ ਤੇ ਜੋ ਮਰਜ਼ੀ ਕਾਰਵਾਈ ਹੋ ਜਾਏ, ਸਾਨੂੰ ਕੋਈ ਡਰ ਨਹੀਂ।
ਤੁਹਾਨੂੰ ਅੱਗੇ ਵੀ ਇਹਨਾਂ ਤੋਂ ਖਤਰਾ?
ਇਹਨਾਂ ਕੋਲੋਂ ਭਾਜੀ ਬਹੁਤ ਜ਼ਿਆਦਾ ਖਤਰਾ, ਰਾਹ ਮਲਦੇ, ਦਾਤਰ ਲੈ ਲੈ ਕੇ ਸਾਡਾ ਰਾਹ ਮਲਦੇ, ਗੁੰਡਾਗਰਦੀ ਕਰਦੇ ਆ ਤੇ ਦੋ ਨੰਬਰੀਆਂ ਕਰਦੇ ਭਾਜੀ। ਇਹ ਬਹੁਤ ਜ਼ਿਆਦਾ ਤੰਗ ਸਾਨੂੰ ਇਹਨਾਂ ਨੇ ਕੀਤਾ ਵਾ। ਅਸੀਂ ਤਾਂ ਸਰਕਾਰ ਕੋਲੋਂ ਇਹੋ ਹੀ ਕਰਦੇ ਹਾਂ ਵੀ ਸਾਨੂੰ ਕਿਸੇ ਤਰ੍ਹਾਂ ਇਨਸਾਫ ਦਿਵਾਇਆ ਜਾਵੇ। ਹਾਂਜੀ।
ਜੀ ਭਾਜੀ, ਕੀ ਨਾਂ ਆਪਣਾ, ਕਿਹੜਾ ਆਪਣਾ ਪਿੰਡ ਹੈ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਕੱਲ੍ਹ ਝਗੜਾ?
ਗੁਰਵੰਤ ਕੌਰ ਨਾਮ ਮੇਰਾ, ਪਿੰਡ ਬਲੇਰ। ਤੇ ਭਾਜੀ ਆ ਪੈਲੀ ਵਾਹੁਣ ਗਏ ਸੀ ਤੇ ਉਹ ਗਲ ਪੈ ਗਏ ਆ। ਤੇ ਭਾਜੀ ਰਾਹ ਗਲੀ ਦੇ ਵਿੱਚ ਖਿਲਾਰ ਕੇ ਇਹਨਾਂ ਨੂੰ ਤੇ ਧਮਕੀਆਂ ਦਿੰਦੇ ਆ ਮਾਰਨ ਦੀਆਂ।
ਕੌਣ ਬੰਦੇ ਆ ਉਹ?
ਬੇ ਕੁੱਲਾ, ਰਣਜੀਤ ਸਿੰਘ ਕੁੱਲਾ। ਹਾਂਜੀ।
ਤੇ ਤੁਹਾਡੇ ਕਿਸੇ ਅਹ, ਜੀਵਨ ਸੱਟ ਵੀ ਲੱਗੀ ਹੈ?
ਹਾਂਜੀ ਭਾਜੀ ਲੱਗੀ, ਮੇਰੇ ਘਰ ਵਾਲੇ ਨੂੰ ਸੱਟ ਲੱਗੀ ਅਜੇ ਭਾਜੀ।
ਤੇ ਕੀ ਮੰਗ ਕਰਦੇ ਹੋ, ਤੁਹਾਨੂੰ ਕੀ ਅੱਗੇ ਖਤਰਾ ਨੇ?
ਹਾਂਜੀ ਭਾਜੀ, ਸਾਨੂੰ ਖਤਰਾ ਵਾ ਇਹ ਇਹਨਾਂ ਕੋਲੋਂ ਵੀ ਇਹ ਸਾਨੂੰ ਧਮਕੀਆਂ ਦਿੰਦੇ ਵਾਰ-ਵਾਰ ਵੀ ਅਸੀਂ ਇਹਨਾਂ ਦਾ ਨੁਕਸਾਨ ਕਰਨਾ ਵਾ, ਅਸੀਂ ਇਹਨਾਂ ਦੇ ਦੋ ਜੀ ਵੀ ਮਾਰ ਮਾਰ ਦੇਣੇ ਵਾ, ਤੇ ਸਾਨੂੰ ਇਹਨਾਂ ਤੋਂ ਇਨਸਾਫ ਚਾਹੀਦਾ ਵਾ। ਜੇ ਕੋਈ ਵੀ ਸਾਡਾ ਨੁਕਸਾਨ ਹੋ ਜੇ ਕੱਲ੍ਹ ਨੂੰ ਤੇ ਇਹ ਜ਼ਿੰਮੇਵਾਰ ਹੋਣਗੇ।
ਆਪਣਾ ਨਾਂ ਤੇ ਕਿਹੜਾ ਪਿੰਡ ਹੈ ਤੇ ਕੀ ਗੱਲ ਹੋਈ ਤੁਹਾਡੇ ਨਾਲ?
ਸਰ, ਮੇਰਾ ਨਾਮ ਅਜੇਪਾਲ ਸਿੰਘ ਆ, ਪਿੰਡ ਮੇਰਾ ਬਲੇਰ ਆ। ਸਰ, ਬਲੇਰ ਦੇ ਲਾਗੇ ਸਾਡੀ ਨੰਬਰੀ ਜ਼ਮੀਨ ਆ ਤੇ ਸਰ ਅਸੀਂ ਵਾਹੁਣ ਗਏ ਆ ਤੇ ਇਹ ਚਿੰਤਾ ਸਿੰਘ ਤੇ ਸਰਜੀਤ ਸਿੰਘ ਘੁੱਲਾ ਤੇ ਹੋਰ ਇਹਦਾ ਚਿੰਤਾ ਸਿੰਘ ਦਾ ਮੁੰਡਾ ਵਾ, ਤੇ ਸਾਰੇ ਇਹਨਾਂ ਨੇ ਪਿੰਡ ਦੇ ਹੀ ਮੁੰਡੇ ਨੌਜਵਾਨ ਪੰਜੀ ਤੋਂ ਤੀਹ ਮੁੰਡੇ ਲੈ ਕੇ ਸਰ ਸਾਡੇ ਤੇ ਹਮਲਾ ਕਰਤਾ ਪੈਲੀ ਵਾਹੁੰਦਿਆਂ ਤੇ। ਸਰ, ਦਾਤਰ ਮਾਰਿਆ ਮੇਰੀ ਬਾਂਹ ਤੇ। ਸਰ, ਚਿੰਤਾ ਸਿੰਘ ਨੇ ਲਲਕਾਰਾ ਮਾਰਿਆ ਵੀ ਛੱਡਿਓ ਨਾ। ਸਰ, ਦੂਜਿਆਂ ਮੁੰਡਿਆਂ ਨੇ ਪੈਂਤੀ ਤੋਂ ਚਾਲੀ ਮੁੰਡੇ ਨਾਲ ਸਾਡੀ ਸਾਰੀ ਮੋਟਰ ਭੰਨਤੀ ਆ। ਸਰ, ਇਹਨਾਂ ਨੇ ਸਾਡੀ ਮੋਟਰ ਦੇ ਵਿੱਚੋਂ ਸਮਾਨ ਕੱਢ ਕੇ ਲੈ ਗਏ ਆ, ਮੋਟਰ ਕੱਢ ਕੇ ਲੈ ਗਏ ਬੰਬੀ ਦੇ ਵਿੱਚੋਂ। ਸਰ, ਬੂਹਾ ਸਾਰਾ ਭੰਨਤਾ, ਤੁਸੀਂ ਵੇਖ ਕੇ ਆਏ ਜੇ ਸਰ। ਤੇ ਅੰਦਰੋਂ ਪਾਈਪਾਂ ਚੁੱਕ ਕੇ ਲੈ ਗਏ ਸਰ। ਤੇ ਪੰਜੀ ਤੋਂ ਤੀਹ ਮੁੰਡੇ ਸਾਰੇ ਇਹਨਾਂ ਨੇ ਪਿੰਡ ਦੇ ਵਿੱਚ ਨਾਲ ਲੈ ਕੇ ਤੇ ਸਾਡੇ ਤੇ ਹਮਲਾ ਕੀਤਾ। ਸਰ, ਅਸੀਂ ਇਨਸਾਫ ਸਾਨੂੰ ਚਾਹੀਦਾ ਵਾ, ਅਸੀਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ, ਇਹਨਾਂ ਦੇ ਪਰਚਾ ਹੋਣਾ ਚਾਹੀਦਾ। ਸਰ, ਅੱਗੇ ਤੋਂ ਵੀ ਸਰ ਪਿੰਡ ਆਪਦੀ ਨੰਬਰੀ ਪੈਲੀ ਵਾਹੁਣ ਗਏ ਤੇ ਸਾਨੂੰ ਸਰ ਇਹਨਾਂ ਤੋਂ ਖਤਰਾ ਹੈ। ਤੇ ਸਰ ਇਹਨਾਂ ਤੋਂ ਸਾਨੂੰ ਬਹੁਤ ਜ਼ਿਆਦਾ ਖਤਰਾ ਸਰ, ਤੇ ਸਾਨੂੰ ਇਨਸਾਫ ਦੀ ਇਨਸਾਫ ਚਾਹੀਦਾ, ਸਾਡੀ ਪੈਲੀ ਵਗਾਉਣੀ ਚਾਹੀਦੀ ਸਰ। ਡੇਢ ਸਾਲ ਤੋਂ ਸਰ ਪੈਲੀ ਸਾਡੀ ਇਹ ਵਾਹੁਣ ਨਹੀਂ ਦੇ ਰਹੇ। ਸਾਡਾ ਪੈਲੀ ਦਾ ਕੋਈ ਝਗੜਾ ਨਹੀਂ ਸਰ, ਸਾਡੇ ਨਾਂ ਪੈਲੀ ਸਰ।
ਕਿਹੜਾ ਪਿੰਡ ਹੈ ਤੇ ਕੀ ਗੱਲ ਹੋਈ ਤੁਹਾਡੇ ਨਾਲ?
ਸਾਡਾ ਪਿੰਡ ਬਲੇਰ ਆ ਜੀ, ਚਿੰਤਾ ਸਿੰਘ ਮੇਰੇ ਨਾਂ ਆ, ਮਜ਼੍ਹਬੀ ਸਿੱਖ ਅਸੀਂ ਕੌਮ ਦੇ ਆ। ਸਾਡਾ ਜ਼ਿਮੀਂਦਾਰਾਂ ਦੇ ਨਾਲ ਉੱਥੇ ਕੋਈ ਪਹਿਲਾਂ ਹੈਗਾ ਝਗੜਾ ਝਾਂਜਾ, ਉਹ ਆਏ ਟਰੈਕਟਰ ਟਰੂਕਟਰ ਲੈ ਕੇ ਆਪਦੀ ਪੈਲੀ ਬੰਨਾ ਵਾਹੁਣ ਤੇ ਸਾਡਾ ਗਾਲ ਮੰਦੇ ਕਰਨ ਲੱਗ ਪਏ ਆਉਂਦੇ ਹੀ। ਸਾਡਾ ਝਗੜਾ ਉਹਨਾਂ ਨਾਲ ਹੈਗਾ, ਮੇਰਾ ਬੇਟਾ ਮਾਰਿਆ ਉਹਨਾਂ ਪਹਿਲਾਂ ਤੇ ਮੈਂ ਭੱਜ ਕੇ ਬਾਹਰ ਨਿਕਲਿਆ। ਇਕੱਲਾ ਹੀ ਮੈਂ ਘਰ ਹਾਂ, ਦੁਪਹਿਰ ਦੀ ਤੇ ਮੌਕਾ ਸੀ, ਮੁੰਡੇ ਦੇ ਘਰ ਗਏ ਕੰਮਾਂ ਧੰਦਿਆਂ ਦੇ। ਸੰਦ ਸੁੰਦ ਇਹਨਾਂ ਲਿਆਂਦੇ, ਰਫਲਾਂ ਹਥਿਆਰ ਜੋ ਵੀ ਇਹਨਾਂ ਦੇ ਕੋਲ ਹੈਗਾ। ਸੰਦ ਸੁੰਦ ਇਹਨਾਂ ਕੋਲ ਲਾਇਸੈਂਸ ਲਸੈਂਸ ਵਾਲੇ ਵੀ ਹੈਗੇ, ਦੂਜੇ ਤੀਜੇ ਵੀ ਦਾਤਰ ਦੂਤਰ ਬੰਦੇ ਵਾਹਵਾ ਸੀ। ਤੇ ਇਹ ਫਿਰ ਆਉਂਦੇ ਮੈਨੂੰ ਦੋਵੇਂ ਭਰਾ ਪੈ ਗਏ ਸਾਡੇ। ਜਦੋਂ ਇਹਨਾਂ ਬੋਲੇ ਮਾੜੇ ਖਿਲਾਫ ਜਾਤੀ ਪਾਤੀ ਦੇ, ਤੇ ਤੁਹਾਨੂੰ ਪਤਾ ਜੋ ਵੀ ਅਸੀਂ ਹੈਗੇ ਮਜ਼੍ਹਬੀ ਸਿੰਘ ਹੈਗੇ, ਅਸੀਂ ਮਜ਼੍ਹਬੀ ਰਹਿਣਾ, ਰੋਲ ਬਦਲ ਕਿੱਧਰ ਜਾਵਾਂਗੇ। ਮੈਂ ਕਿਹਾ ਭਰਾਵਾ ਨਾ ਕਰੋ, ਅੱਗੇ ਤੇ ਸਾਡਾ ਪੱਲੇ ਕੁਛ ਨਹੀਂ, ਤੁਹਾਂ ਰਹਿਣ ਤਾ।
ਇਸੇ ਗੱਲੋਂ ਹੀ ਮੈਨੂੰ ਫਿਰ ਇਹਨਾਂ ਨੇ ਮੈਨੂੰ ਢਾਹ ਲਿਆ, ਦਾਤਰ ਦੂਤਰ ਮਾਰ ਕੇ ਤੇ।
ਕਿੱਥੇ ਕਿੱਥੇ ਸੱਟ ਲੱਗੀ ਤੁਹਾਡੇ?
ਸਾਡੇ ਕਿ ਉਹਨਾਂ ਆਉਂਦਾ ਮੇਰੀਆਂ ਲੱਤਾਂ ਇੱਧਰੋਂ ਮੇਰੇ ਮਗਰਲੇ ਬੰਨੇ ਵੱਜੇ ਦਾਤਰ ਤਿੰਨ ਚਾਰ, ਤੇ ਮੁੜ ਕੇ ਮੈਂ ਹੱਥ ਕੀਤਾ ਗਾੜੀ ਮੇਰੇ ਹੱਥ 'ਤੇ ਮਾਰਿਆ। ਮੁੜ ਕੇ ਮੈਂ ਡਿੱਗਾ, ਮੇਰੇ ਡਿੱਗੇ ਪਏ ਦੇ ਸਿਰ 'ਚ ਮਾਰਤਾ ਇੱਕ ਆਵੇ ਮਗਰਲੇ ਬੰਨੇ ਆਵੇ ਇੱਥੇ ਜੀ ਸਿਰ 'ਚ ਵੱਜੀ ਸਾਡੇ।
ਕੀ ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਤੇ ਹੁਣ ਇਹੋ ਹੀ ਮੰਗ ਕਰਦੇ ਹਾਂ ਵੀ ਜਿਸ ਤਰ੍ਹਾਂ ਇਹਨਾਂ ਨੇ ਸਾਨੂੰ ਨੁਕਸਾਨ ਕੀਤਾ, ਇਹਨਾਂ ਨੂੰ ਸਰਕਾਰ ਫੜ ਕੇ ਤੇ ਬੰਦ ਕਰੇ, ਇਹ ਅੱਗੇ ਵਾਸਤੇ ਜਿਹੜਾ ਇਹੋ ਜਿਹੀ ਵਧੀਕੀ ਨਾ ਕਰਨ।
ਕੀ ਇਹ ਮਸਲਾ ਜਿਹੜਾ ਕੱਲ ਹੋਇਆ ਵਾ?
ਨਾਮ ਮੇਰਾ ਪ੍ਰਵੀਨ ਕੌਰ ਆ ਤੇ ਪਿੰਡ ਸਾਡਾ ਬਲੇਰ ਆ। ਸਰ, ਕੱਲ ਇਹ ਆਏ ਆ ਜਰਮਨ ਤੇ ਅਰਜਨ ਪੈਲੀ ਵਾਹੁਣ। ਪਹਿਲਾਂ ਵੀ ਕੋਈ ਝਗੜਾ ਝਾਂਜਾ ਨਹੀਂ ਐਡਾ ਖਾਸ ਹੈਗਾ ਵੀ, ਥੋੜਾ ਇਹਨਾਂ ਸਾਲ ਹੋ ਗਿਆ। ਇਹਨਾਂ ਨੇ ਪਹਿਲਾਂ ਸਾਡਾ ਗੁਰਜੀਤ ਸਿੰਘ ਦੀ ਡੈਥ ਹੋਈ, ਇਹਨਾਂ ਦੀ ਵਜ੍ਹਾ ਨਾਲ ਇਹਨਾਂ ਮੁੰਡਾ ਸਾਡਾ ਮਾਰਿਆ ਤਸੀਹੇ ਦੇ ਦੇ ਕੇ। ਫਿਰ ਉਸ ਤੋਂ ਬਾਅਦ ਦੇ ਵਿੱਚ ਇਹ ਕਦੀ ਨਹੀਂ ਆਏ। ਸਾਲ ਬਾਅਦ ਕੱਲ ਇਹ ਆਏ ਆ ਤੇ ਮੇਰੇ ਡੈਡੀ ਬਾਹਰ ਬੱਕਰੀ ਛੱਡੀ ਸੀ ਤੇ ਉਹ ਵੇਖਣ ਨਿਕਲੇ। ਜਦੋਂ ਇਹਨਾਂ ਨੇ ਟਰੈਕਟਰ ਟੂਟਰ ਲਿਆਂਦੇ ਆ ਨਾ, ਇਹ ਜ਼ਮੀਨ ਵਾਹੁਣ ਆਏ ਆਪਣੀ, ਤੇ ਮੇਰੇ ਡੈਡੀ ਨੇ ਬਾਹਰ ਨਿਕਲ ਕੇ ਵੇਖਿਆ ਕਿ ਮਤਲਬ ਮੈਂ ਵੇਖਾਂ ਤਾਂ ਸਹੀ ਬਾਹਰ ਕੌਣ ਆ। ਤੇ ਇਹ ਮੇਰੇ ਡੈਡੀ ਦਾ ਨਾਂ ਲੈ ਲੈ ਕੇ ਸਾਨੂੰ ਕਹਿੰਦੇ ਰਹੇ, ਚੂੜਿਓ ਬਾਹਰ ਕੱਢ ਨਿਕਲੋ, ਤੁਹਾਡੇ ਕਿਹੜੇ ਮੁੰਡੇ ਜਿਹੜੇ, ਕੱਢੋ ਹੁਣ ਬਾਹਰ। ਹਥਿਆਰ ਲੈ ਕੇ ਆਏ ਆ, ਦਾਤਰ ਦੂਤਰ ਸਾਰਾ ਇਹਨਾਂ ਨੇ ਲਿਆਂਦਾ, ਆਪਦਾ ਇੰਤਜ਼ਾਮ ਪੱਕਾ ਕੀਤਾ ਵਾ। ਮੇਰੇ ਡੈਡੀ ਨੇ ਕਿਹਾ ਕਿ ਸਾਡੀ ਜਾਤ ਬਾਰੇ ਤੇ ਕੁਝ ਕਹੋ ਨਾ, ਜੋ ਕਹਿਣਾ ਵਾ ਸਿੱਧੇ ਤਰ੍ਹਾਂ ਸਾਡੇ ਨਾਲ ਗੱਲ ਕਰੋ। ਪਹਿਲਾਂ ਸਾਡੇ ਕੋਲ ਤੁਸੀਂ ਕੀ ਰਹਿਣ ਦਿੱਤਾ? ਬੇਟਾ ਸਾਡਾ ਜਵਾਨ ਤੁਸੀਂ ਮਾਰ ਦਿੱਤਾ, ਸਾਡੇ ਪੱਲੇ ਕੀ ਰਹਿ ਗਿਆ ਹੁਣ? ਤੇ ਸਾਨੂੰ ਵੀ ਮਾਰ ਦਿਓ, ਸਾਡਾ ਜੀਣ ਦਾ ਤੇ ਵੈਸੇ ਹੀ ਨਹੀਂ ਕੋਈ ਹੱਜ ਹੈਗਾ, ਅੱਗੇ ਹੀ ਮਰੇ ਤੇ ਅਸੀਂ ਅੱਗੇ ਹੀ ਪਏ ਆ। ਉਸ ਤੋਂ ਬਾਅਦ ਤੇ ਫਿਰ ਆਣ ਕੇ ਮੇਰੇ ਡੈਡੀ ਦੇ ਗਲ ਪੈ ਗਏ ਨਾ, ਧੂ ਧੂ ਕੇ ਸੱਟਾਂ ਵੇਖੋ ਕਿੱਦਾਂ ਲਾਈਆਂ ਮੇਰੇ ਡੈਡੀ ਦੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਕਿ ਸਾਨੂੰ ਇਨਸਾਫ ਚਾਹੀਦਾ ਹੈ। ਦੂਰੀ ਦੂਰੀ ਵਾਰ ਸਾਡੇ ਤੇ ਹਮਲੇ ਹੋ ਰਹੇ, ਸਾਨੂੰ ਇਹਨਾਂ ਤੋਂ ਖਤਰੇ ਖਤਰਾ ਹੈ।
ਠੀਕ ਹੈ।
ਹਾਂ ਹਾਂਜੀ ਸਰ, ਇੱਕ ਪਿੰਡ ਬਲੇਰ ਦੇ ਵਿੱਚ ਜਿਹੜਾ ਝਗੜਾ ਹੋਇਆ, ਕੀ ਇਹ ਮਾਮਲਾ ਧਿਆਨ ਦੇ ਵਿੱਚ ਆਇਆ ਤੇ ਕੀ ਕਿੰਨੇ ਕਿੰਨੇ ਵੱਲੋਂ ਸ਼ਿਕਾਇਤ ਆਈ ਹੈ?
ਇੱਕ ਜੀ ਜਰਮਨਜੀਤ ਸਿੰਘ ਆ ਬਲੇਰ ਤੋਂ, ਦੂਸਰੀ ਧਿਰ ਹੈਗੀ ਆ ਜੀ ਚਿੰਤਾ ਸਿੰਘ ਵਾਸੀ ਬਲੇਰ।
ਹੂੰ।
ਇਹਨਾਂ ਦਾ ਜ਼ਮੀਨ ਤੋਂ ਲੈ ਕੇ ਜੀ ਝਗੜਾ ਹੋਇਆ ਦੋਵਾਂ ਪਾਰਟੀਆਂ ਦਾ, ਦੋਵਾਂ ਨੂੰ ਸੱਟਾਂ ਲੱਗੀਆਂ ਤੇ ਹਸਪਤਾਲ ਦਾਖਲ ਆ।
ਹੂੰ।
ਇਹਨਾਂ ਦੀ ਜਿਹੜੀ ਆ ਦੋਵਾਂ ਤਰ੍ਹਾਂ ਦੀਆਂ ਜਿਹੜੀ ਇਤਲਾਹ ਮਿਲੀ ਆ ਲੜਾਈ ਹੋਣ ਸੰਬੰਧੀ, ਤਸਦੀਕ ਤਫਤੀਸ਼ ਕੀਤੀ ਜਾ ਰਹੀ ਆ। ਜੋ ਵੀ ਅਸਲੀਅਤ ਸਾਹਮਣੇ ਆਊਗੀ ਕਾਨੂੰਨ ਅਨੁਸਾਰ ਕਾਰਵਾਈ ਜਿਹੜੀ ਉਹ ਕੀਤੀ ਜਾਊ।
ਇਹ ਸਰ ਦੋਵੇਂ ਧਿਰਾਂ ਕਿੱਥੇ ਜੇ ਜਾ- ਦਾਖਲ ਹੋਈਆਂ?
ਇਹ ਸੁਰਸੋਂ ਹਸਪਤਾਲ ਦਾਖਲ ਆ ਜੀ।
ਠੀਕ ਹੈ ਸਰ।
ਤੇ ਇਹ ਸੱਟਾਂ ਇਹਨਾਂ ਨੂੰ ਕਿਸ ਤਰ੍ਹਾਂ ਲੱਗੀਆਂ, ਕੋਈ ਤੇਜ਼ ਧਾਰ ਹਥਿਆਰ ਹੈ?
ਇਹ ਵਾਲੀ ਤਸਦੀਕ ਕਰਨ ਡਏ ਆ ਜੀ ਇਹਨਾਂ ਦੇ ਕਿ ਕਿੱਦਾਂ ਸੱਟਾਂ ਕੀ ਲੱਗੀਆਂ, ਲੜਾਈ ਹੋਈ ਸਾਰੇ ਪਤਾ ਲੱਗਾ ਸੱਟਾਂ ਲੱਗੀਆਂ। ਅਸੀਂ ਵੀ ਧਰਨੇ ਤੇ ਵੀਆਈਪੀ ਡਿਊਟੀ ਪੈ ਗਈ, ਉਸ ਤੋਂ ਬਾਅਦ ਤਸਦੀਕ ਕਰਦੇ ਆ ਜੀ।
ਨਹੀਂ, ਇਹਨਾਂ 'ਚ ਕੋਈ ਤੇਜ਼ ਹਥਿਆਰ ਵਰਤੇ ਗਏ ਕਿ ਜਾਂ ਕਿਸ ਤਰ੍ਹਾਂ ਲੱਗੀਆਂ ਸੱਟਾਂ ਇਹ?
ਇਹ ਹਾਲੀ ਵੇਹਨੇ ਆ ਜੀ ਇਹਨਾਂ ਦੇ ਕਿਹੜੇ ਕਿਹੜੇ ਹਥਿਆਰਾਂ ਦੇ ਨਾਲ ਸ- ਤੇਜ਼ਾਂ ਨਾਲ ਲੱਗੀਆਂ ਜਾਂ ਇਹ ਡਾਂਗਾਂ ਸੋਟਿਆਂ ਨਾਲ ਲੱਗੀਆਂ, ਇਹ ਵੇਹਨੇ ਤਸਦੀਕ ਕਰਦੇ।